ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸੂਤਰਾਂ ਦੇ ਹਵਾਲੇ ਤੋਂ ਹੁਣ ਦੀ ਸਭ ਤੋਂ ਵੱਡੀ ਖਬਰ, ਇੱਕ ਪਾਸੇ ਤਾਂ Shiromani Akali Dal ਦਾ ਆਪਸੀ ਕਾਟੋ ਕਲੇਸ਼ ਖਤਮ ਹੋਣ ਦਾ ਨਾਂ ਨਹੀਂ ਲੈ ਰਿਹਾ, ਦੂਜੇ ਪਾਸੇ ਜਿਮਨੀ ਚੋਣਾਂ ਦਾ ਐਲਾਨ ਕਿਸੇ ਵੀ ਸਮੇਂ ਹੋ ਸਕਦਾ ਹੈ ਚੋਣ ਕਮਿਸ਼ਨ ਦੇ ਦੁਆਰਾ। ਇਸ ਨੂੰ ਲੈ ਕੇ Shiromani Akali Dal ਦੇ ਮੌਜੂਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਸਮੀਖਿਆ ਕਰ ਰਹੇ ਨੇ ਕਿ ਕਿਹੜੇ-ਕਿਹੜੇ ਹਲਕਿਆਂ ਤੋਂ ਕਿਹੜੇ ਉਮੀਦਵਾਰ ਜਿਹੜੇ ਨੇ ਜਿਮਨੀ ਚੋਣਾਂ ਦੇ ਵਿੱਚ ਖੜੇ ਕੀਤੇ ਜਾਣ। ਜੇ ਗੱਲ ਕਰੀਏ ਹਲਕਾ ਜਲੰਧਰ ਵੈਸਟ ਦੀ, ਹਲਕਾ ਜਲੰਧਰ ਵੈਸਟ ਤੋਂ Shiromani Akali Dal ਨੇ ਬੀਬਾ ਸਰਜੀਤ ਕੌਰ ਨੂੰ ਆਪਣਾ ਉਮੀਦਵਾਰ ਖੜਾ ਕਰਕੇ ਬਾਅਦ ਵਿੱਚ ਸੁਖਬੀਰ ਸਿੰਘ ਬਾਦਲ ਨੇ ਆਪਣਾ ਸਮਰਥਨ ਵਾਪਸ ਲੈ ਲਿਆ ਸੀ, ਪਰ ਫਿਰ ਵੀ ਬਾਗੀ ਧੜੇ ਨੇ ਬੀਬਾ ਸਰਜੀਤ ਕੌਰ ਦਾ ਸਮਰਥਨ ਕੀਤਾ ਸੀ ਅਤੇ ਫਾਈਨੈਂਸ਼ੀਅਲ ਹੈਲਪ ਵੀ ਕੀਤੀ ਸੀ। ਜਿਮਨੀ ਚੋਣ ਹਲਕਾ ਜਲੰਧਰ ਵੈਸਟ ਦੇ ਵਿੱਚੋਂ ਭਾਵੇਂ ਜਿਮਨੀ ਚੋਣ ਨਹੀਂ ਜਿੱਤ ਪਾਏ, ਇਸ ਨੂੰ ਲੈ ਕੇ ਹੁਣ ਫਿਰ ਦੁਬਾਰਾ ਹਲਕੇ ਚਾਰ ਨੇ, ਬਰਨਾਲਾ, ਚੱਬੇਵਾਲ, ਡੇਰਾ ਬਾਬਾ ਨਾਨਕ ਅਤੇ ਗਿੱਦੜਬਾਹਾ, ਯਾਨੀ ਕਿ ਇਹਨਾਂ ਹਲਕਿਆਂ ਦੇ ਵਿੱਚ ਜਿਮਨੀ ਚੋਣ ਪੰਦਰਾਂ ਅਗਸਤ ਤੋਂ ਲੈ ਕੇ ਵੀਹ ਅਗਸਤ ਦੇ ਵਿੱਚ ਜਿਹੜਾ ਹੈ ਚੋਣ ਜਿਹੜਾ ਹੈ ਜਿਮਨੀ ਚੋਣਾਂ ਦਾ ਬਿਗਲ ਵੱਜ ਸਕਦਾ ਹੈ ਚੋਣ ਕਮਿਸ਼ਨ ਦੇ ਦੁਆਰਾ। ਇਸ ਨੂੰ ਲੈ ਕੇ ਹੁਣ ਸਭ ਤੋਂ ਵੱਡੀ ਡੇਟ ਅਪਡੇਟ ਆਈ ਹੈ ਹਲਕਾ ਬਰਨਾਲਾ ਤੋਂ। ਹਲਕਾ ਬਰਨਾਲਾ ਤੋਂ Shiromani Akali Dal ਨੇ ਲਗਭਗ ਇੱਕ ਉਮੀਦਵਾਰ ਨੂੰ ਹਰੀ ਝੰਡੀ ਦੇ ਦਿੱਤੀ ਹੈ, ਕਿਉਂਕਿ ਉਹ ਉਮੀਦਵਾਰ ਹੁਣ ਲਗਾਤਾਰ ਬਰਨਾਲਾ ਹਲਕੇ ਦੇ ਵਿੱਚ ਨੁੱਕੜ ਮੀਟਿੰਗਾਂ ਕਰ ਰਿਹਾ ਹੈ ਅਤੇ ਪਿੰਡਾਂ ਦੇ ਵਿੱਚ ਜਾ ਕੇ Shiromani Akali Dal ਦੇ ਜਿਹੜੀਆਂ ਗਤੀਵਿਧੀਆਂ ਨੇ ਉਸ ਬਾਰੇ ਜਿਹੜਾ ਹੈ ਪ੍ਰਚਾਰ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿਹੜਾ ਉਮੀਦਵਾਰ ਹੈ, ਮਲਕੀਤ ਸਿੰਘ ਹੈਗੇ ਨੇ ਜਿਹੜੇ ਕੀਤਾ, ਉਸ ਦੇ ਪੁੱਤਰ ਕੁਲਵੰਤ ਸਿੰਘ ਕਾਂਤਾ ਨੇ ਜਿਹੜੇ, ਯਾਨੀ ਕਿ ਕੁਲਵੰਤ ਸਿੰਘ ਕਾਂਤਾ Shiromani Akali Dal ਵੱਲੋਂ ਜਿਮਨੀ ਚੋਣ ਲੜਨ ਜਾ ਰਹੇ ਨੇ ਹਲਕਾ ਬਰਨਾਲਾ ਤੋਂ। ਜਿਵੇਂ ਹੀ ਜਿਮਨੀ ਚੋਣਾਂ ਦਾ ਐਲਾਨ ਹੋਵੇਗਾ, ਉਵੇਂ ਨਾਲ ਦੀ ਨਾਲ ਹੀ ਹਲਕਾ ਬਰਨਾਲੇ ਤੋਂ ਕੁਲਵੰਤ ਸਿੰਘ ਕਾਂਤਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਜਾਵੇਗਾ, ਕਿਉਂਕਿ ਉਹ ਲਗਭਗ ਨੱਬੇ ਪਰਸੈਂਟ ਉਹਨਾਂ ਨੂੰ Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਕੋਰ ਕਮੇਟੀ ਵੱਲੋਂ ਹਰੀ ਝੰਡੀ ਮਿਲ ਚੁੱਕੀ ਹੈ, ਕਿਉਂਕਿ ਉਹ ਇਹਨਾਂ ਦਿਨਾਂ ਦੇ ਵਿੱਚ ਹਲਕਾ ਬਰਨਾਲੇ ਦੇ ਵਿੱਚ ਨੁੱਕੜ ਮੀਟਿੰਗਾਂ ਨੂੰ ਲੈ ਕੇ ਬੜੇ ਸਰਗਰਮ ਕਰ ਸਰਗਰਮ ਚੱਲ ਰਹੇ ਨੇ। ਦੂਸਰੇ ਪਾਸੇ ਕੁਲਵੰਤ ਸਿੰਘ ਕਾਂਤਾ ਜਿਹੜੇ ਮਲਕੀਤ ਸਿੰਘ ਕੀਤੂ ਨੇ ਉਸ ਦੇ ਸੁਪੁੱਤਰ ਨੇ। ਮਲਕੀਤ ਸਿੰਘ ਕੀਤੂ ਦਾ Shiromani Akali Dal ਦੇ ਵਿੱਚ ਇੱਕ ਵੱਡਾ ਕੱਦ ਮੰਨਿਆ ਜਾਂਦਾ ਹੈ ਅਤੇ ਕਾਫੀ ਲੰਮੇ ਸਮੇਂ ਤੋਂ Shiromani Akali Dal ਦੇ ਵਿੱਚ ਆਪਣੀਆਂ ਸੇਵਾਵਾਂ ਇਹ ਪਰਿਵਾਰ ਦੇ ਰਿਹਾ ਹੈ। ਇਸ ਲਈ ਕੁਲਵੀਨ ਕੁਲਵੰਤ ਸਿੰਘ ਕਾਂਤਾ ਨੇ ਜਿਹੜੇ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਖੜਾ ਕੀਤਾ ਜਾਵੇਗਾ ਜਿਮਨੀ ਚੋਣਾਂ ਨੂੰ ਲੈ ਕੇ। ਹੁਣ ਦੇਖਣਾ ਹੋਵੇਗਾ ਕਿ ਆਮ ਆਦਮੀ ਪਾਰਟੀ, ਕਾਂਗਰਸ ਪਾਰਟੀ, ਭਾਰਤੀ ਜਨਤਾ ਪਾਰਟੀ ਅਤੇ ਬਹੁਜਨ ਸਮਾਜ ਪਾਰਟੀ ਕਿਹੜੇ-ਕਿਹੜੇ ਉਮੀਦਵਾਰ ਜਿਮਨੀ ਚੋਣ ਲਈ ਉਤਾਰਦੀ ਹੈ ਹਲਕਾ ਬਰਨਾਲਾ ਤੋਂ।
ਜੇ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਨੇ ਆਪਣੇ ਹਲਕਾ ਇੰਚਾਰਜ ਅਤੇ ਕੋ ਹਲਕਾ ਇੰਚਾਰਜ ਸਥਾਪਿਤ ਕਰ ਦਿੱਤੇ ਨੇ, ਲੇਕਿਨ Shiromani Akali Dal ਨੇ ਸਭ ਤੋਂ ਪਹਿਲਾਂ ਹੀ ਬੜਾ ਵੱਡਾ ਪੱਤਾ ਖੇਡ ਦਿੱਤਾ ਹੈ ਕੁਲਵੰਤ ਸਿੰਘ ਕਾਂਤਾ ਨੂੰ ਲੈ ਕੇ। ਕੁਲਵੰਤ ਸਿੰਘ ਕਾਂਤਾ ਨੇ ਵੀ Shiromani Akali Dal ਦੇ ਅੱਗੇ ਆਪਣੀ ਜਿਮਨੀ ਚੋਣ ਲੜਨ ਲਈ ਦਾਅਵੇਦਾਰੀ ਰੱਖ ਦਿੱਤੀ ਹੈ ਅਤੇ ਕੁਲਵੰਤ ਸਿੰਘ ਕਾਂਤਾ ਨੇ ਜਿਹੜੇ ਉਹ Shiromani Akali Dal ਵੱਲੋਂ ਲਗਭਗ ਨੜਿੰਨਵੇਂ ਪਰਸੈਂਟ ਤੈਅ ਹੋ ਚੁੱਕਿਆ ਹੈ ਕਿ ਜਿਮਨੀ ਚੋਣ ਲੜਨ ਜਾ ਰਹੇ ਨੇ ਮੌਜੂਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ। ਧੰਨਵਾਦ।